ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਤੁਹਾਡਾ ਸਵਾਗਤ ਕਰਦੀ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਾਡੇ ਤਾਂ ਵੀ ਅੱਜ ਬਹੁਤ ਜ਼ਿਆਦਾ ਧੁੱਪ ਚੜੀ ਹੋਈ ਹੈ ਤੇ ਸਵੇਰ ਦੀ ਧੁੱਪ ਚੜੀ ਹੋਈ ਹੈ, ਬਹੁਤ ਗਰਮੀ ਲੱਗ ਰਹੀ ਹੈ ਅੱਜ ਤਾਂ। ਬਾਕੀ ਜਿਹੜਾ ਪੱਚੀ ਦਰਾ ਸੀਗਾ ਉਹਦਾ ਪਾਣੀ ਵੀ ਘੱਟ ਗਿਆ। ਮੈਂ ਥੋੜ੍ਹੀ ਜਿਹੀ ਕਲਿੱਪ ਬਣਾਈ ਸੀਗੀ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਤੇ ਮੈਂ ਸੋਚਦੀ ਸੀ ਵੀ ਚੁੱਲ੍ਹੇ ਨੂੰ ਮਿੱਟੀ ਲਾ ਦਈਏ ਹਨਾ, ਕਿਉਂਕਿ ਫਿਰ ਅੱਗੇ ਸਰਾਹ ਚੜ ਜਾਣੇ ਆ, ਉਸ ਤੋਂ ਪਹਿਲਾਂ ਪਹਿਲਾਂ ਲਾ ਲਈਏ। ਪਾਪਾ ਜੀ ਨੇ ਇੱਧਰ ਪਤਾ ਨਹੀਂ ਕਾਫੀ ਚੀਜ਼ਾਂ ਦੀ ਪਨੀਰੀ ਬੀਜਤੀ। ਪਾਪਾ ਜੀ ਕਿਆ ਕਾਸ ਕੀ ਪਨੀਰੀ ਬੀਜੀ ਹੈ ਉਰੇ?
ਗੋਭੀ, ਟਮਾਟਰ,
ਇਸੀ ਕੇ ਵਿੱਚ ਐਨੇ ਕਮਾਏ
ਬਸ ਥੋੜ੍ਹੇ ਥੋੜ੍ਹੇ ਦਾ ਬੀਜ ਆ ਪੰਜਾਹ ਪੰਜਾਹ ਰੁਪਏ।
ਗੋਭੀ, ਟਮਾਟਰ।
ਦੋ ਤਿੰਨ ਵੀ ਬੇਲਾਂ ਦੇ ਟਮਾਟਰ ਤਿੰਨ ਚਾਰ ਬੂਟੇ ਲੱਗ ਜਾ ਬਹੁਤ ਹੈ।
ਹਾਂ, ਇਹ ਤਾਂ ਹੈ।
ਗੋਭੀ ਫੇਰ ਅਗਲੇ ਮਹੀਨੇ ਲੈ ਆਵਾਂਗੇ ਪੰਜਾਹ ਰੁਪਏ।
ਹੂੰ, ਬਸ ਦੋ ਕੁ ਦਿਨਾਂ ਦੀ ਚਾਹ ਜਗ੍ਹਾ ਅੱਠਲ ਜੀ ਜਾਣੀ ਹੈ ਹੁਣ। ਤੇ ਬਾਕੀ ਬਈ ਤੁਸੀਂ ਦੱਸਿਓ ਹਨਾ, ਸਾਡੇ ਤਾਂ ਦੋ ਦਿਨਾਂ ਦਾ ਹੁਣ ਮੀਂਹ ਨਹੀਂ ਪੈ ਰਿਹਾ ਹੈਗਾ। ਬਾਕੀ ਇੱਧਰ ਘੱਗਰ ਦਰਿਆ ਹੈ ਜਿਹੜਾ ਹਨਾ, ਸਰਾਲੇ ਵੱਲ ਡੇਢ ਸੌ ਫੁੱਟ ਦਾ ਪਾੜ ਪੈ ਗਿਆ ਸੀਗਾ ਕੱਲ। ਉੱਥੇ ਰਾਤ ਦੀ ਸੇਵਾ ਚੱਲ ਰਹੀ ਹੈ। ਸ਼ਾਹਪੁਰ ਦੇ ਨੇੜੇ ਵੀ ਕਹਿ ਰਹੇ ਸੀਗੇ ਵੀ ਉੱਥੇ ਵੀ ਪੈ ਗਿਆ, ਪਰ ਸਰਾਲੇ ਵੱਲ ਨੂੰ ਕਾਫੀ ਜ਼ਿਆਦਾ ਪਾਣੀ ਚੱਲਿਆ ਗਿਆ। ਬਹੁਤ ਬੁਰੇ ਹਾਲਾਤ ਬਣੇ ਹੋਏ ਨੇ। ਲੋ ਜੀ, ਆਪਾਂ ਚੁੱਲ੍ਹੇ ਨੂੰ ਲਾਉਣ ਵਾਸਤੇ ਮਿੱਟੀ ਤਿਆਰ ਕਰੀਏ। ਪਹਿਲਾਂ ਤਾਂ ਇਹ ਪਾਣੀ ਦਾ ਭਰਿਆ ਹੋਇਆ ਸੀਗਾ ਪੂਰਾ ਟੱਪ ਜਿਹੜਾ, ਪਾਣੀ ਮੈਂ ਸਵੇਰੇ ਡੋਲ੍ਹ ਸੀਗਾ। ਹੁਣ ਇਹ ਵੀ ਡਰ ਲੱਗਦਾ ਵੀ ਇਹਦੇ ਵਿੱਚ ਕੁਝ ਵੜਿਆ ਹੋਇਆ ਵੀ ਨਾ ਹੋਵੇ। ਚੱਲ ਦੇਖੀ ਜਾਊਗੀ।
ਕਾਸ ਕੇ ਕੰਮ ਕਿਆ ਪਤਾ, ਪਾਣੀ ਦਾ ਭਰਿਆ ਵਾ।
ਇਹਦੇ ਚ ਟੱਪ ਮਾ ਹੋਊਗਾ ਤਾਂ ਨਹੀਂ ਕੁਛ? ਪਾਪਾ ਜੀ ਕਹਿੰਦੇ ਕਿਆ ਹੋਊਗਾ।
ਲਾਲੀ ਆਇਆ ਨਹੀਂ ਗਿਆ ਬਾਤ ਪੁੱਛੀ।
ਉਹ ਪਤਾ ਨਹੀਂ ਗੱਡੀ ਦਾ ਉਹ ਦੇਣ ਲੱਗ ਗਏ ਨੀਚੇ ਦੇ ਉਹ ਜਿਹੜੇ ਬੈ ਇੱਕ ਉਹ ਨਹੀਂ ਹੁੰਦੇ ਗੱਡੀ ਕੇ ਮੂਹਰੇ ਲੱਗੇ ਵੇ।
ਓਹੋ, ਰਾਜੂ ਤੇ ਲੈ ਆਇਆ ਆਰਸੀ।
ਹਾਂ, ਉਹ ਤਾਂ ਆ ਗਈ।
ਕਿਆ ਤਾਂ ਆਰਸੀ ਹੈ ਦੀ, ਫਿਰ ਉਹ ਕਚਹਿਰੀਆਂ ਵਿੱਚ ਜਮ੍ਹਾਂ ਕਰਨੀ ਆ ਹੁਣ
ਆਰਸੀ ਦੀ। ਕੋਈ ਨੀ।
ਫਾਰਮ ਭਰ ਕੇ।
ਲੋ ਜੀ, ਗਾਰਾ ਬਣਾ ਲਈਏ ਮਿੱਟੀ, ਬਸ ਫਿਰ ਚੁੱਲ੍ਹੇ ਨੂੰ ਮਿੱਟੀ ਲਾ ਦਈਏ ਆਪਾਂ। ਬਹੁਤ ਦਿਨਾਂ ਦੀ ਭਿਉਂ ਕੇ ਰੱਖੀ ਪਈ ਆ ਤਾਂ। ਜੇ ਘੱਟ ਰਹਿ ਗਈ ਪਾਪਾ ਜੀ ਉੱਥੇ ਤੇ ਪੱਟ ਲਿਆਇਓ ਹੋਰ ਖੇਤ ਮਾ ਤੇ। ਵੈਸੇ ਤਾਂ ਬਹੁਤ ਹੈ,
ਇੱਕ ਥੈਲਾ ਲੈਵਾਂਗੇ, ਕਿੱਲਾ ਕੱਟਣਾ ਅੱਜ। ਉਹ ਰੇਤੇ ਕੀ ਟਰਾਲੀ ਲੈਵਾਂਗੇ ਹੁਣ ਇੱਕ ਹੋਰ ਭਰ ਕੇ ਪੂਰੀ।
ਵੈਸੇ ਤਾਂ ਬਹੁਤ ਹੈ ਆਪਣੇ। ਤੇ ਅੱਜ ਤਾਂ ਪਾਪਾ ਜੀ ਨੇ ਉਧਰ ਪਿਛਲੀ ਸਾਈਡ ਸਾਗ ਵੀ ਬੀਜਦੇ ਆ, ਕਿਉਂਕਿ ਦੋ ਤਿੰਨ ਦਿਨਾਂ ਤੋਂ ਹੁਣ ਮੀਂਹ ਬੰਦ ਹੈ ਨਾ। ਬਸ ਹੁਣ ਰੱਬ ਮੀਂਹ ਨਾ ਪਾਵੇ, ਜੇ ਮੀਂਹ ਪੈ ਗਿਆ ਫਿਰ ਹੋਰ ਬਹੁਤ ਬੁਰੇ ਹਾਲਾਤ ਬਣ ਜਾਣੇ। ਕੱਲ ਤਾਂ ਇਹ ਕਹਿ ਰਹੇ ਸੀਗੇ ਵੀ ਪੱਚੀ ਦਰਾ ਬਹੁਤ ਜ਼ਿਆਦਾ ਖਤਰੇ ਦੀ ਕਗਾਰ ਤੇ ਸੀਗਾ ਵੀ ਕਿਤੇ ਟੁੱਟ ਨਾ ਜਾਵੇ ਹਨਾ। ਪਰ ਅੱਜ ਮੈਂ ਵੀ ਗਈ ਸੀਗੀ ਰਾਜਪੁਰੇ, ਮੈਂ ਦੇਖ ਕੇ ਆਈ, ਸਰਦਾਰ ਜੀ ਮੈਨੂੰ ਜਾਣ ਨਾ ਦੇਣ ਅੱਗੇ। ਕਹਿੰਦੇ ਨਾ ਬਸ ਤੂੰ ਨਾ ਜਾ, ਕਹਿੰਦੇ ਤੂੰ ਤਾਂ ਊਂ ਹੀ ਮਰ ਮੁਰ ਜਾਏਂਗੀ ਇੱਥੇ। ਪਰ ਮੈਂ ਦੇਖ ਕੇ ਤਾਂ ਆਈ ਹੈ, ਠੀਕ ਹੈ ਹੁਣ ਤਾਂ ਘਟ ਗਿਆ ਪੱਚੀ ਦਰੇ ਦਾ ਪਾਣੀ, ਪਰ ਜਿੱਧਰ ਵੜ ਗਿਆ ਹਨਾ ਪਾਣੀ, ਉੱਧਰ ਬਹੁਤ ਪਾਣੀ ਨੇ ਤਬਾਹੀ ਮਚਾਈ ਪਈ ਹੈ।
ਦੂਜੇ ਚਮਾਰੂ 'ਚ ਵੀ ਪਾਣੀ ਬਹੁਤ ਜ਼ਿਆਦਾ ਹੈ, ਕਾਫੀ ਪਾਣੀ ਆ ਉੱਥੇ ਵੀ। ਕੀ ਕਰੀਏ ਹਨਾ। ਬਾਕੀ ਰਾਸ਼ਨ ਪਾਣੀ ਤਾਂ ਵੈਸੇ ਹੜ੍ਹਾਂ ਵਾਲੇ ਇੱਥੇ ਬਹੁਤ ਜਾ ਰਹੇ ਹੈ ਹਜੇ, ਪਰ ਇਹ ਹੈ ਵੀ ਬਾਅਦ 'ਚ ਵੀ ਹਨਾ ਹੈਲਪ ਕਰੀ ਜਾਵੇ ਤਾਂ ਠੀਕ ਹੈ। ਬਾਕੀ ਅਸੀਂ ਵੀ ਕਣਕ ਦੇਵਾਂਗੇ ਹਨਾ। ਹੜ੍ਹਾਂ ਵਾਲੇ ਇਲਾਕਿਆਂ 'ਚ ਜਦੋਂ ਕਣਕ ਦੀ ਬਿਜਾਈ ਹੋਊਗੀ, ਫਿਰ ਕਣਕ ਵਗੈਰਾ ਲੈ ਕੇ ਜਾਣਗੇ। ਇਕੱਠੀ ਕਰ ਰਹੇ ਨੇ, ਬਸ ਜਦੋਂ ਇਕੱਠੀ ਹੋ ਜੂਗੀ, ਉੱਧਰ ਪਾਣੀ ਉਤਰ ਜੂਗਾ, ਫਿਰ ਜਾ ਹੋਊਗਾ। ਤੂੜੀ ਨੇ ਤਾਂ ਸਾਰੀ ਮਿੱਟੀ ਖੁਸ਼ਕ ਕਰਤੀ। ਤੇ ਮੈਂ ਸੋਚਦੀ ਹਾਂ ਥੋੜ੍ਹੀ ਜਿਹੀ ਮਿੱਟੀ ਹੇਠੇ ਗੇਰ ਲਵਾਂ ਕੱਢ ਕੇ, ਫੇਰ ਲਾ ਲੂੰਗੀ ਚੰਗੀ ਤਰ੍ਹਾਂ ਤੂੜੀ ਉਹਦੇ ਵਿੱਚ। ਚੁੱਲ੍ਹੇ ਨੂੰ ਗਾਰਾ ਲਾਉਣ ਦੀ ਕਿੱਦਣ ਦੀ ਸੋਚ ਰਹੀ ਹਾਂ ਮੈਂ। ਬਸ ਪਹਿਲਾਂ ਕੱਪੜੇ ਕੁੱਪੜੇ ਧੋਤੇ ਸਵੇਰੇ, ਕੁਛ ਕੱਪੜੇ ਆਪਣੇ ਕਈ ਦਿਨਾਂ ਤੋਂ ਹਨਾ ਮੀਂਹ ਪੈਣ ਕਰਕੇ ਸੁੱਕ ਨਹੀਂ ਰਹੇ ਸੀਗੇ, ਉਹ ਸੁਕਾਏ, ਤਹਿਆਂ ਤੂਹਾਂ ਲਾਈਆਂ। ਅੱਜ ਬਣਾਏ ਸੀਗੇ ਆਪਣੇ ਚਿੱਟੇ ਛੋਲੇ। ਸਵੇਰੇ ਰੋਟੀ ਬਣਾਈ ਸੀਗੀ, ਦੁਪਹਿਰੇ ਚੌਲ ਬਣਾ ਲਏ, ਪਰ ਖਾਧੇ ਹਜੇ ਕਿਸੇ ਨੇ ਨਹੀਂ ਹੈਗੇ। ਲੋ ਜੀ, ਗਾਰਾ ਆਪਾਂ ਨੇ ਮਾਰ ਲਿਆ ਤੇ ਹੁਣ ਲਾਵਾਂਗੇ ਆਪਾਂ ਚੁੱਲ੍ਹੇ ਤੇ। ਪਰ ਪਹਿਲਾਂ ਉਸ ਤੋਂ ਪਹਿਲਾਂ ਜਿਹੜੀ ਚੁੱਲ੍ਹੇ ਦੇ ਆਲੇ ਦੁਆਲੇ ਮਿੱਟੀ ਲੱਗੀ ਹੋਈ ਹੈ ਨਾ, ਉਹ ਵੀ ਤਾਰਨੀ ਹੈ। ਪਹਿਲਾਂ ਮੈਂ ਉਹ ਵੀ ਚੱਕ ਲੈਂਦੀ, ਇੱਕ ਕੋਲ ਕਰਿਆ ਹੋਇਆ, ਨਾਲੇ ਖੁਰਪੀ ਟੰਗ ਲਈ ਵਿੱਚ। ਲੋ ਜੀ, ਐਨੀ ਕੁ ਮਿੱਟੀ ਆਪਾਂ ਨੇ ਮਲ ਲਈ, ਪਰ ਉਸ ਤੋਂ ਬਾਅਦ ਜਿਹੜੀ ਚੁੱਲ੍ਹੇ ਦੇ ਆਲੇ ਦੁਆਲੇ ਮਿੱਟੀ ਲੱਗੀ ਹੋਈ ਉਹ ਉਤਾਰਦੀ। ਹੱਡੀਆਂ ਵੀ ਛੋਟੀ ਛੋਟੀਆਂ ਬਹੁਤ ਫਿਰ ਰਹੀਆਂ ਨੇ। ਜਿਹੜੀ ਆਲੇ ਦੁਆਲੇ ਜਿਵੇਂ ਥੋੜ੍ਹੀ ਥੋੜ੍ਹੀ ਉਤਰੂਗੀ, ਜਿੰਨੀ ਜਿੰਨੀ ਕੁ ਵੀ ਹੈ ਨਾ, ਉਤਾਰਦੀ ਹੈ। ਜ਼ਿਆਦਾ ਨਹੀਂ ਵੈਸੇ ਉਤਰਦੀ ਹੈਗੀ। ਆਹ ਬੱਟੇ ਜਿਹੇ ਵੀ ਦੁਬਾਰੇ ਲਾ ਦੂੰਗੀ। ਧੁੱਪ ਬਹੁਤ ਤਿੱਖੀ ਚੜਾਤੀ ਰੱਬ ਨੇ। ਮੈਂ ਸਰਦਾਰ ਜੀ ਨੂੰ ਫੋਨ ਕਰ ਰਹੀ ਸੀਗੀ ਬਾਰ-ਬਾਰ, ਉਹਨਾਂ ਨੇ ਪਤਾ ਨਹੀਂ ਕਦੋਂ ਆਉਣਾ ਪਿਓ ਪੁੱਤ ਨੇ। ਓ ਹੋ ਹੋ ਹੋ, ਕੀੜੀਆਂ ਦਾ ਭੌਣ। ਇੱਧਰਲੀ ਸਾਈਡ ਤਾਂ ਠੀਕ ਹੈ, ਇੱਧਰ ਪੂਰੀ ਕੀੜੀਆਂ ਦਾ ਭੌਣ ਲੱਗਿਆ ਹੋਇਆ ਸੀਗਾ। ਚੂਹਿਆਂ ਨੇ ਵੀ ਚਾਰੇ ਪਾਸੇ ਨੂੰ ਚੁੱਲ੍ਹੇ 'ਚ ਪੂਰੀਆਂ ਗਲੀਆਂ ਕਰੀਆਂ ਪਈਆਂ ਨੇ।
ਚੂਹੇ ਵਿੱਚ ਡੱਡੀਆਂ, ਕੀੜੀਆਂ, ਸਭ ਕੁਝ ਆਪਣੀ ਮਨ ਮਰਜ਼ੀਆਂ ਚੱਲ ਰਹੀਆਂ ਇਹਨਾਂ ਦੀਆਂ, ਕਿਉਂਕਿ ਹੁਣ ਕਿੰਨੀ ਦੇਰ ਤੋਂ ਸਾਰੀ ਗਰਮੀ ਹੋ ਗਈ, ਆਪਾਂ ਨੇ ਚੁੱਲ੍ਹੇ 'ਚ ਅੱਗ ਨਹੀਂ ਬਾਲੀ ਹੈਗੀ। ਦੇਖੀ ਜਾਊਗੀ ਜੇ ਕੀੜੀਆਂ ਚੜ ਗਈਆਂ, ਕੀੜੀਆਂ ਲੜਨਗੀਆਂ ਬਹੁਤ। ਚੁੱਲ੍ਹੇ 'ਚ ਤਾਂ ਵਾਧੂ ਮਿੱਟੀ ਲੱਗ ਜਾਣੀ। ਉੱਪਰ ਤਾਂ ਵੈਸੇ ਘੱਟੇ ਲੱਗੂਗੀ, ਵਿੱਚੋਂ ਜ਼ਿਆਦਾ ਖੁਰਚ ਹੋਊਗੀ। ਪਾਣੀ ਸਿੱਟ ਲੈਂਦੀ ਆਲੇ ਦੁਆਲੇ, ਨਹੀਂ ਤਾਂ ਫਿਰ ਕੀੜੀਆਂ ਚੜ ਜਾਣਗੀਆਂ। ਲਓ, ਚੁੱਲ੍ਹਾ ਤਾਂ ਐਨ ਖੁਰਚ ਲਿਆ ਆਪਾਂ ਨੇ ਚੰਗੀ ਤਰ੍ਹਾਂ। ਖਾਰੇ ਵਾਲੀ ਸਾਈਡ ਬਾਅਦ 'ਚ ਜਾਊਂਗੀ, ਪਹਿਲਾਂ ਇੱਧਰ ਚੁੱਲ੍ਹਾ ਸੈੱਟ ਕਰ ਲੂੰਗੀ। ਪਹਿਲਾਂ ਤਾਂ ਪਾਣੀ ਸਿੱਟਾਂ ਇੱਥੇ ਨੂੰ ਥੋੜ੍ਹਾ ਜਿਹਾ, ਕਿਤੇ ਉਹੀ ਕੰਮ ਹੋ ਜਾਏ ਵੀ ਕੀੜੀਆਂ ਚੜ ਜਾਣ। ਲਓ ਜੀ, ਪਹਿਲਾਂ ਚੁੱਲ੍ਹੇ ਨੂੰ ਲਾਈਏ ਮਿੱਟੀ, ਫੇਰ ਉਸ ਤੋਂ ਬਾਅਦ 'ਚ ਖਾਰੇ ਵੱਲ ਜਾਊਂਗੀ, ਕਿਉਂਕਿ ਚੁੱਲ੍ਹੇ ਨੂੰ ਮਿੱਟੀ ਜ਼ਿਆਦਾ ਲੱਗੂਗੀ ਨਾ। ਜੇ ਘੱਟ ਰਹਿ ਗਈ ਫਿਰ ਉੱਧਰੋਂ ਹੋਰ ਲਾ ਲਿਆਉਂਗੀ। ਇਹ ਵੀ ਡਰ ਰਹਿੰਦਾ ਵੀ ਕਿਤੇ ਕੀੜੀਆਂ ਨਾ ਆ ਜਾਣ। ਵੈਸੇ ਹੁਣ ਤਾਂ ਨਹੀਂ ਆਉਂਦੀ, ਹੁਣ ਤਾਂ ਮੈਂ ਇੱਥੇ ਐਨ ਚੰਗੀ ਤਰ੍ਹਾਂ ਉਹ ਕਰ ਲਿਆ, ਪਾਣੀ ਸੁੱਟ ਲਿਆ। ਥੋੜ੍ਹੀ ਜਿਹੀ ਪਤਲੀ ਕਰ ਕਰਕੇ ਲੱਗੂਗੀ ਇਹ। ਮੈਂ ਉੱਤੋਂ ਥੋੜ੍ਹੀ ਜਿਹੀ ਕੈੜੀ ਕੈੜੀ ਜਿਹੀ ਲਿਆਈ ਸੀਗੀ ਚੱਕ ਕੇ ਮਿੱਟੀ। ਬਸ ਚੁੱਲ੍ਹਾ ਬਣ ਗਿਆ, ਸਮਝ ਲਓ ਸਾਗ ਕਰਨ ਜੋਗੇ ਹੋ ਗਏ। ਬਸ ਅੱਗੇ ਤਿਉਹਾਰ ਵੀ ਹੁਣ ਸ਼ੁਰੂ ਨੇ।
ਪਹਿਲਾਂ ਆਪਣੀ ਮੰਮੀਆਂ, ਦਾਦੀਆਂ, ਪੜਦਾਦੀਆਂ ਚੁੱਲ੍ਹੇ ਨੂੰ ਮਿੱਟੀਆਂ ਲਾਉਂਦੀ ਸੀਗੀਆਂ। ਅੱਜ ਕੱਲ੍ਹ ਦੀਆਂ ਕੁੜੀਆਂ ਕਿੱਥੇ ਲਾਉਂਦੀਆਂ ਨੇ, ਪਰ ਬਈ ਮੈਂ ਅੱਜ ਵੀ ਲਾ ਰਹੀ ਹਾਂ। ਅੱਗੇ ਗਾਰੇ ਮਿੱਟੀ ਨਾਲ ਹਨਾ ਕੋਠੇ ਲਿਪਦੇ ਹੁੰਦੇ ਸੀਗੇ ਮੀਂਹ ਤੋਂ ਪਹਿਲਾਂ। ਹੁਣ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੈ ਵੀ ਆਪਣੇ ਕੋਠੇ ਚਵਾਰੇ ਘਰ ਸਭ ਪੱਕੇ ਹੋ ਗਏ। ਹੁਣ ਕੌਣ ਲਿਪਦਾ ਗਾਰੇ ਮਿੱਟੀ ਨਾਲ ਘਰ? ਪਹਿਲਾਂ ਤਾਂ ਮੀਂਹ ਆਉਣ ਤੋਂ ਪਹਿਲਾਂ ਜਿਵੇਂ ਹਨਾ ਆਪਣੇ ਘਰ ਲਿਪੇ ਜਾਂਦੇ ਹੁੰਦੇ ਸੀਗੇ ਵੀ ਘਰ ਲਿਪ ਲਓ, ਮੀਂਹ ਆਣਗੇ, ਮੀਂਹਾਂ ਦਾ ਮੌਸਮ ਆ ਗਿਆ। ਹੁਣ ਅੱਜ ਕੱਲ੍ਹ ਤਾਂ ਸੀਮਿੰਟ ਟੈਲਾਂ ਲੱਗ ਜਾਂਦੀਆਂ ਨੇ। ਹੁਣ ਤਾਂ ਇੱਧਰਲੀ ਸਾਈਡ ਤੋਂ ਕੰਪਲੀਟ ਕਰਕੇ ਨਾ ਫੇਰ ਉੱਧਰਲੀ ਸਾਈਡ ਨੂੰ ਬੈਠ ਕੇ ਲਾਉਂਗੀ ਬਾਕੀ ਮਿੱਟੀ। ਇੱਕ ਤਾਂ ਗਰਮੀ ਬਹੁਤ ਲੱਗ ਰਹੀ ਹੈ। ਹਜੇ ਤਾਂ ਮੈਂ ਦੁਪਹਿਰੇ ਲਾਉਣ ਲੱਗੀ ਸੀਗੀ, ਹੁਣ ਤਾਂ ਫੇਰ ਵੀ ਮੈਨੂੰ ਲੱਗਦਾ ਤਿੰਨ ਚਾਰ ਵੱਜ ਗਏ। ਪਹਿਲਾਂ ਤਾਂ ਮੈਂ ਧੁੱਪ 'ਚ, ਮੈਂ ਕਿਹਾ ਮੇਰਾ ਬੁਰਾ ਹਾਲ ਹੋ ਜਾਊਗਾ ਧੁੱਪ 'ਚ ਤਾਂ, ਵੀ ਹਜੇ ਨਹੀਂ ਲਾਉਂਦੀ। ਸਗੋਂ ਪਾਪਾ ਜੀ ਨੇ ਤਾਂ ਸਾਡੇ ਨੇ ਕਿੱਦਾਂ ਦਾ ਰੌਲਾ ਪਾਇਆ ਹੋਇਆ, ਸਾਗ ਬਣਾ ਲਓ, ਸਾਗ ਬਣਾ ਲਓ। ਮੈਂ ਕਿਹਾ ਪਾਪਾ ਜੀ ਪਹਿਲਾਂ ਸੌਣ ਉਤਰ ਜਾਂਦਾ ਨੰਬਰ ਇੱਕ ਤੇ ਨੰਬਰ ਦੋ ਤੇ ਮੈਂ ਕਿਹਾ ਹਜੇ ਆਪਾਂ ਨੇ ਚੁੱਲ੍ਹਾ ਨਹੀਂ ਬਣਾਇਆ ਹੋਇਆ। ਹੁਣ ਪਾਪਾ ਜੀ ਨੇ ਮੈਨੂੰ ਤੂੜੀ ਲਿਆਣ ਕੇ ਦਿੱਤੀ, ਕਹਿੰਦੇ ਲੈ ਲਾ ਲਾ ਚੁੱਲ੍ਹੇ ਨੂੰ ਗਾਰਾ।
ਲੋ ਜੀ, ਇੱਕ ਪਾਸੇ ਤਾਂ ਗਾਰਾ ਲੱਗ ਗਿਆ, ਹੁਣ ਆਹ ਮਿੱਟੀ 'ਚ ਹੈਗੀਆਂ ਨੇ ਕੀੜੀਆਂ। ਮੈਂ ਸੋਚਿਆ ਨਾ ਮਿੱਟੀ ਚੱਕ ਲਾਂ, ਕਿਉਂਕਿ ਫਿਰ ਮੇਰੇ ਘਰ ਵਾਲੇ ਮੈਨੂੰ ਉੱਪਰ ਕੱਢ ਦੇਣੀ ਆ। ਫਿਰ ਤਾਂ ਚੁੱਲਣ ਲੱਗ ਗਿਆ ਸਾਰਾ ਇਹ ਗਾਰਾ ਜੇ ਕੀੜੀਆਂ ਚੜ ਗਈਆਂ। ਅੱਖਾਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਧੁੱਪ ਨੇ ਜ਼ਿਆਦਾ ਗਰਮੀ ਕਰਤੀ ਨਾ ਮਿੱਟੀ ਨੇ। ਪਰ ਮੈਨੂੰ ਲੱਗਦਾ ਨਹੀਂ ਵੀ ਹਟ ਜੂਗਾ ਮੀਂਹ, ਮੈਨੂੰ ਲੱਗਦਾ ਵੀ ਦੁਬਾਰੇ ਆਊਗਾ, ਕਿਉਂਕਿ ਗਰਮੈਸ਼ ਹੀ ਬਹੁਤ ਜ਼ਿਆਦਾ ਹੋਈ ਪਈ ਹੈ। ਆ ਮਿੱਟੀ ਚੱਕ ਦੂਗੀ ਹੁਣ। ਉਹਦੇ ਤੇ ਨਾ ਪਾਣੀ ਪਾਉਂਦੀ ਹਾਂ। ਓ ਮਾਈ ਗੌਡ, ਇੱਧਰ ਤਾਂ ਗਿੱਲਾ ਹੋ ਗਿਆ ਚੁੱਲ੍ਹਾ, ਉਧਰ ਬੈਠੀ ਨੂੰ ਪਤਾ ਨਾ ਲੱਗਿਆ। ਚੜ ਗਈਆਂ ਕੀੜੀਆਂ।
ਲੋ ਜੀ, ਚੁੱਲ੍ਹੇ ਨੂੰ ਪਾਣੀ ਗਾਰਾ ਲਾ ਤਿਆ, ਹਾਰਾ ਵੀ ਐਨ ਚੰਗੀ ਤਰ੍ਹਾਂ ਬਣਾ ਤਿਆ ਤੇ ਮੈਂ ਹੁਣੇ ਹੁਣੇ ਹੱਥ ਧੋ ਕੇ ਆਈ ਹਾਂ। ਤੇ ਦੂਜੀ ਚੁੰਨੀ ਮੇਰੀ ਹੱਥ ਲਾ ਲਾ ਕੇ ਲਿਬੜ ਗਈ ਸੀਗੀ, ਫਿਰ ਉਹ ਮੈਂ ਤਾਰਤੀ ਆ। ਫਿਰ ਇਹਦੇ ਨਾਲ ਨਾ ਗਰਮੀ ਵੀ ਪਹੁੰਚ ਹੋ ਰਹੀ ਸੀਗੀ ਸੌਖੇ, ਉਹਦੇ ਨਾਲ ਗਰਮੀ ਨਹੀਂ ਹੈਗੀ ਹੈਗੀ ਸੀਗੀ। ਤੇ ਬਸ ਗਾਰਾ ਲਾਉਣ ਦਾ ਆਪਣਾ ਤੇ ਕੰਮ ਕੰਪਲੀਟ ਹੋ ਗਿਆ। ਪੰਜ ਦਸ ਮਿੰਟ ਜਦੋਂ ਇਹ ਅੱਠ ਹੋ ਜੂਗਾ ਨਾ, ਫਿਰ ਉਹ ਤੋਂ ਬਾਅਦ ਦੁਬਾਰਾ ਫੇਰ ਇੱਕ ਵਾਰੀ ਮੈਂ ਤੇ ਉਹ ਫੇਰ ਦੂੰਗੀ ਹੱਥ। ਉਹ ਖੁੰਝਾ ਰਹਿ ਗਿਆ, ਥੋੜ੍ਹੀ ਜਿਹੀ ਮਿੱਟੀ ਹੋਰ ਲੈ ਕੇ ਆਉਣੀ ਪੈਣੀ, ਇੱਧਰ ਰਹਿ ਗਈ, ਇੱਧਰੋਂ ਲਿਖ ਲਿਆ ਹੁਣ। ਪਹਿਲਾਂ ਹੁਣ ਇਹਨੂੰ ਸਾਫ਼ ਕਰਾਂ। ਪਤਾ ਨਹੀਂ ਧਿਆਨ ਖੜਾ ਖੜਾ ਖੜਾ। ਆਹ ਵੀ ਵੈਸੇ ਖੁਰਪੀ ਨਾਲ ਪੋਚੀ ਹੀ ਦਵਾਂ, ਖੁਰਪੀ ਕਿੱਥੇ ਗਈ? ਖੁਰਪੀ ਕਿੱਥੇ ਰੱਖਤੀ ਮੈਂ? ਉਹ ਪਈ। ਵੈਸੇ ਇਹਦੇ ਉੱਪਰ ਨਾ ਫਿਰ ਇੱਕ ਵਾਰ ਟੀਨ ਵਗੈਰਾ ਦੇ ਦੂੰਗੀ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਕੀ ਪਤਾ ਮੀਂਹ ਆ ਜਾਵੇ ਦੁਬਾਰੇ, ਪਤਾ ਕੋਈ ਨਹੀਂ ਹੈਗਾ ਵੀ ਕਦੋਂ ਮੀਂਹ ਆ ਜਾਵੇ। ਮੈਂ ਨਾ ਇਹ ਸੋਚਦੀ ਜਿਹੜੇ ਉਰੇ ਆਹ ਆਪਾਂ ਉਹ ਕਰੀ ਵੀ ਹੈ ਨਾ ਮੋਗੀ ਜੀ, ਵੀ ਇਹਨੂੰ ਬੜੀ ਕਰਾ ਦੇਵਾਂ, ਇੱਥੇ ਪਾਣੀ ਸੌਖਾ ਲੰਘ ਜਿਆ ਕਰੂਗਾ। ਇਹਦੇ ਕਰਕੇ ਵੀ ਚੁੱਲ੍ਹਾ ਸਾਰਾ ਖਰਾਬ ਹੋ ਜਾਂਦਾ ਹੈ। ਇੱਕ ਤਾਂ ਕੀੜੀਆਂ ਨੇ ਬੜਾ ਦੁੱਖ ਦਿਆ ਪਿਆ, ਕੀੜੀਆਂ ਬਹੁਤ ਨੇ ਇਹਦੇ 'ਚ, ਉਹਦੇ ਕਰਕੇ ਮੈਂ ਪਾਣੀ ਛਿੜਕਿਆ ਕੀੜੀਆਂ ਕਰਕੇ ਮਿੱਟੀ ਇਹ ਜੰਮ ਗਈ। ਚਲੋ ਇਹ ਤਾਂ ਕੋਈ ਗੱਲ ਨਹੀਂ, ਜੇ ਮੀਂਹ ਆ ਗਿਆ ਉਹਦੇ ਨਾਲ ਸਾਫ਼ ਹੋ ਜਾਊਗਾ। ਬਾਕੀ ਤੁਹਾਨੂੰ ਨੇੜੇ ਤੋਂ ਕਰਕੇ ਦਿਖਾਉਂਗੀ ਹਾਰਾ ਤੇ ਚੁੱਲ੍ਹਾ। ਬਾਕੀ ਤੁਸੀਂ ਬਈ ਕਮੀ ਪੇਸ਼ੀ ਕੱਢਿਓ, ਐਨੇ ਆਪਾਂ ਐਕਸਪਰਟ ਤਾਂ ਹੈ ਨਹੀਂ। ਚਲੋ ਇਹ ਹੈ ਵੀ ਆਪਣਾ ਘਰ ਦਾ ਕੰਮ ਚਲਾ ਲੈਂਦੇ ਹਾਂ, ਵੀ ਚੁੱਲ੍ਹੇ ਨੂੰ ਗਰਮ ਮਿੱਟੀ ਲਾ ਲੈਂਦੇ ਹਾਂ। ਬਾਕੀ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਉਹ ਵੀ ਨਹੀਂ ਲਾਉਂਦੀਆਂ, ਮੇਰੀ ਕਈ ਭੈਣਾਂ ਵੀ ਨਹੀਂ ਲਾਉਂਦੀਆਂ ਹੋਣਗੀਆਂ। ਤੁਸੀਂ ਦੱਸਿਓ ਵੀ ਕਿਹੜੀ ਕਿਹੜੀ ਭੈਣ ਮੇਰੀ ਗਰਮ ਮਿੱਟੀ ਨਹੀਂ ਲਾਉਂਦੀ, ਕਿਹੜੀ ਕਿਹੜੀ ਲਾਉਂਦੀ ਆ। ਜਿਵੇਂ ਮੈਂ ਆਪਣੇ ਸਹੁਰਿਆਂ 'ਚ ਆ ਕੇ ਕੰਮ ਕਾਰ ਕਰਨੇ ਸ਼ੁਰੂ ਕਰਤੇ ਹਨਾ, ਚਲੋ ਪਹਿਲਾਂ ਪਹਿਲਾਂ ਤਾਂ ਨਹੀਂ ਕੀਤੇ ਹੈਗੇ, ਪਹਿਲਾਂ ਪਹਿਲਾਂ ਤਾਂ ਕੋਈ ਉਹ ਕਰਾਉਂਦਾ ਹੈ ਤੇ ਉਹ ਤੋਂ ਬਾਅਦ 'ਚ ਜਿਵੇਂ ਕਰਾਉਣੇ ਸ਼ੁਰੂ ਕਰਤੇ ਹਨਾ, ਪਰ ਮੈਂ ਇਹ ਕੰਮ ਕਾਰ ਆਪਣੇ ਪੇਕੇ ਘਰ ਕਦੇ ਨਹੀਂ ਕੀਤੇ ਸੀਗੇ। ਨਾ ਕੱਲੀ ਮੈਂ ਕਦੇ ਘਰ ਸਾਂਭਿਆ, ਨਾ ਚਾਰ ਚਾਰ ਭਈਆਂ ਦੀਆਂ ਰੋਟੀਆਂ ਬਣਾਈਆਂ ਜਾਂ ਕੁਛ ਹਨਾ। ਛੋਟੀ ਜਿਹੀ ਫੈਮਿਲੀ ਹੁੰਦੀ ਹੈ ਸਾਡੇ ਹੁੰਦੀ ਸੀਗੀ ਮਤਲਬ ਕਿ। ਹੁਣ ਤਾਂ ਚਲੋ ਮੈਂ ਇੱਧਰ ਆ ਗਈ, ਉਹ ਉੱਦਾਂ ਦੀ ਮੇਰੀ ਭਰਜਾਈ ਤੇ ਭਤੀਜੀ ਹੋ ਗਈ ਹਨਾ। ਤੇ ਬਸ ਹੁਣ ਤਾਂ ਜੀ ਕਰ ਰਿਹਾ ਵੀ ਕੋਈ ਪਾਣੀ ਦਾ ਗਲਾਸ ਵੀ ਬੈਠੀ ਨੂੰ ਦੇ ਦੇਵੇ ਇੱਥੇ, ਇੰਨਾ ਉਹ ਹੋਇਆ ਪਿਆ, ਥੱਕ ਗਈ ਇੱਕਦਮ। ਪਰ ਇੱਕ ਸਾਈਡ ਇੱਧਰ ਥੋੜ੍ਹੀ ਜਿਹੀ ਹੈ ਹੈ, ਤੁਹਾਨੂੰ ਦਿਖਾਉਂਦੇ ਹਾਂ ਲਿਆਣ ਕੇ, ਫਿਰ ਉੱਥੋਂ ਮਿੱਟੀ ਲੈ ਪਹਿਲਾਂ ਚੰਗੀ ਤਰ੍ਹਾਂ ਹੱਥ ਧੋਣਾ। ਦੇਖੋ, ਆਹ ਵਾਲਾ ਮੇਰੇ ਨਿਸ਼ਾਨ ਰੈੱਡ ਹੋ ਗਿਆ। ਇਹ ਮੇਰੇ ਹੱਥ ਦੇ ਪਤਾ ਨਹੀਂ ਕਿਉਂ ਇਹ ਨਿਸ਼ਾਨ। ਜੇ ਕਿਸੇ ਨੂੰ ਪਤਾ ਹੋਊਗਾ ਵੀ ਕੋਈ ਘਾਟ ਹੈ ਜਾਂ ਕੋਈ ਪ੍ਰੋਬਲਮ ਹੈ, ਜ਼ਰੂਰ ਦੱਸਿਓ ਮੈਨੂੰ। ਆਹ ਦੇਖੋ, ਤੁਹਾਨੂੰ ਦਿਸ ਰਿਹਾ ਹੋਊਗਾ ਕੈਮਰੇ 'ਚ ਦੀ ਆਹ। ਲੋ ਜੀ, ਹੁਣ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਹਾਂ ਚੁੱਲ੍ਹਾ ਬਣਿਆ ਹੋਇਆ। ਬਾਕੀ ਕੋਈ ਕਮੀ ਪੇਸ਼ੀ ਕੱਢਿਓ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਹਨਾ, ਦੱਸਿਓ ਵੀ ਚੁੱਲ੍ਹੇ 'ਚ ਕੋਈ ਕਮੀ ਪੇਸ਼ੀ ਹੈਗੀ ਹੈ। ਜੇ ਹੋਈ ਤਾਂ ਜ਼ਰੂਰ ਦੱਸਿਓ। ਤੇ ਇੱਧਰ ਹਾਰਾ ਵੀ ਆਪਾਂ ਨੇ ਐਨ ਚੰਗੀ ਤਰ੍ਹਾਂ ਵਿੱਚੋਂ ਲਿਪਤਾ। ਬਸ ਆਹ ਵਾਲੀ ਸਾਈਡ ਆ ਥੋੜ੍ਹੀ ਜਿਹੀ ਇੱਕ ਦਿਸ ਰਿਹਾ ਹੁਣ ਤੁਹਾਨੂੰ ਆ ਇਹ ਆਹ ਇੱਥੇ ਥੋੜ੍ਹਾ ਜਿਹਾ ਗਾਰਾ ਲਿਆਣ ਕੇ ਲਾਣਾ ਪੈਣਾ। ਬਾਕੀ ਇੱਧਰੋਂ ਸਾਰੇ ਪਾਸੇ ਤੋਂ ਐਨ ਵਧੀਆ ਬਣ ਗਿਆ ਤੇ ਬੱਦਲਵਾਈ ਵੀ ਫੁੱਲ ਹੋ ਗਈ। ਹੁਣ ਤਾਂ ਪਹਿਲਾਂ ਜਾ ਕੇ ਬਈ ਹੱਥ ਧੋ ਕੇ ਪਾਣੀ ਪੀਏ, ਬਾਕੀ ਕੰਮ ਬਾਅਦ ਚ। ਇਹ ਬਾਅਦ ਚ ਚੱਕਾਂਗੇ। ਉਹਦਾ ਤਸਲਾ ਤਾਂ ਕਿਸੇ ਤੋਂ ਚੁਕਾਉਂਗੀ, ਤਸਲਾ ਤਾਂ ਮੇਰੇ ਤੋਂ ਚੱਕਿਆ ਜਾਣਾ। ਮੇਰੇ ਪੈਰਾਂ ਤੇ ਵੀ, ਚੱਪਲਾਂ ਤੇ ਵੀ ਬਹੁਤ ਮਿੱਟੀ ਲੱਗੀ ਹੋਈ ਹੈ। ਅੰਦਰ ਸਾਰੇ ਘਰ 'ਚ ਮਿੱਟੀ ਮਿੱਟੀ ਹੋ ਜਾਣੀ ਹੈ। ਹਾਏ, ਪੱਖੇ ਨੀਚੇ ਆ ਕੇ ਸਾਹ ਆਇਆ। ਬਸ ਹੱਥ ਹੁੱਥ ਧੋਣ ਨੂੰ ਠੀਕ ਹੈ, ਪਾਣੀ ਪੀ ਲਵਾਂ। ਜੇ ਹੱਥ ਧੋਂਦੀ ਰਹਿ ਗਈ ਇੰਨੇ ਨੂੰ ਤਾਂ ਗਲ ਸੁੱਕ ਜੂਗਾ। ਆਹ ਗਲਾਸ ਪਤਾ ਨੀ ਕਿਵੇਂ ਰੱਖਿਆ ਹੋਇਆ। ਹੁਣ ਤਾਂ ਇੱਕ ਗਲਾਸ ਭਰ ਕੇ ਪੂਰਾ ਪਾਣੀ ਦਾ ਪੀਏ। ਰੋਟੀ ਮੈਂ ਦੁਪਹਿਰ ਦੀ ਖਾਧੀ ਨਹੀਂ ਹੈਗੀ। ਟਾਈਮ ਕਿਸ ਸਾਡਾ ਟਾਈਮ ਪੁੱਠਾ ਦੱਸ ਰਿਹਾ, ਚਾਰ ਇੱਕੀ ਹੋ ਗਏ। ਟਾਈਮ ਪੀਸ ਪਤਾ ਕਿੰਨੇ ਵਜੇ ਆਇਆ? ਪੌਣੇ ਚਾਰ। ਹੁਣ ਪੱਖੇ ਨੀਚੇ ਬੈਠ ਕੇ ਪੀਏ ਪਹਿਲਾਂ ਪਾਣੀ। ਹਾਂ ਵਾਹਿਗੁਰੂ, ਫੇਰ ਕੋਈ ਹੋਰ ਕੰਮ ਕਾਰ ਕਰਾਂਗੇ। ਕਿੱਥੇ ਰੱਬ ਨੇ ਹੜ੍ਹਾਏ ਗਏ ਨੇ, ਕਿੱਥੇ ਹੁਣ ਇੱਕਦਮ ਧੁੱਪ ਚੜਾ ਕੇ ਇੰਨੀ ਜ਼ਿਆਦਾ ਗਰਮੀ ਕਰਤੀ। ਮੀਂਹ ਤਾਂ ਆਊਗਾ ਦੁਬਾਰੇ ਜਿਹੜੇ ਹਾਲਾਤ ਲੱਗ ਰਹੇ ਨੇ। ਧੰਨ ਉੱਧਰ ਹਨਾ ਜਿੱਧਰ ਇੰਨੀ ਧੁੱਪ ਚੜ੍ਹ ਗਈ ਹੋਊਗੀ, ਉੱਪਰ ਹੜ੍ਹ ਆਏ ਹੋਏ ਨੇ, ਕੀ ਹਾਲ ਹੋਊਗਾ ਉੱਥੇ। ਉੱਥੇ ਤਾਂ ਗੰਦੀ ਸਮੈਲ ਆਊਗੀ, ਉੱਥੇ ਕੁੱਤੇ, ਬਿੱਲੇ, ਮੱਝਾਂ ਹਨਾ, ਪਤਾ ਨਹੀਂ ਹੋਰ ਕਿੰਨੇ ਕੁ ਇਨਸਾਨ ਹਨਾ ਜਿਹੜੇ ਹੜ੍ਹ 'ਚ ਰੁੜੇ ਹੋਏ ਨੇ। ਪਾਣੀ ਪੀ ਕੇ ਸਾਹ 'ਚ ਸਾਹ ਰਲਿਆ। ਮੈਨੂੰ ਇੱਕ ਘੰਟਾ ਡੇਢ ਘੰਟਾ ਮੈਨੂੰ ਲੱਗਦਾ ਹੋ ਗਿਆ ਲੱਗੀ ਨੂੰ ਧੁੱਪ 'ਚ। ਟਾਈਮ ਨਹੀਂ ਮੈਂ ਦੇਖਿਆ ਮੈਨੂੰ ਕਿੰਨਾ ਟਾਈਮ ਹੋ ਗਿਆ ਸੀ, ਕਦੋਂ ਦੇ ਲੱਗ ਰਹੇ ਆ। ਮੈਂ ਗਰਮੀ ਸੁਕਾ ਕੇ ਰੈਸਟ ਕਰੀ, ਜਦੋਂ ਕੋਈ ਆ ਜਾਊਗਾ ਨਾ ਫੇਰ ਜਾਊਂਗੀ ਚੁੱਲ੍ਹੇ ਕੋਲ, ਨਾਲ ਥੋੜ੍ਹਾ ਜਿਹਾ ਆਠਣ ਜਿਹੀ ਜਾਊਗਾ, ਨਾਲ ਥੋੜ੍ਹੀ ਜਿਹੜੀ ਮਿੱਟੀ ਹੋਰ ਲਾ ਦੂੰਗੀ। ਹੁਣ ਤਾਂ ਪੈਰ ਪੂਰ ਧੋ ਕੇ ਥੋੜ੍ਹੀ ਦੇਰ ਰੈਸਟ ਕਰਦੇ ਹਾਂ ਤੇ ਤੁਹਾਨੂੰ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ 'ਚ, ਕਿਉਂਕਿ ਮੇਰਾ ਆਹ ਸਿਰ ਵੀ ਇੱਥੇ ਦੁਖ- ਦੁਖਣ ਲੱਗ ਗਿਆ ਤੇ ਇੱਕਦਮ ਜਿਵੇਂ ਕਹਿ ਨਹੀਂ ਦਿੰਦੇ ਵੀ ਸਰੀਰ ਇੰਨਾ ਕੁ ਟੁੱਟ ਗਿਆ ਇੱਕਦਮ। ਖੜੀ ਖੜੀ ਨੇ ਗਾਰਾ ਲਾਣਾ, ਕਦੇ ਬੈਠ ਕੇ, ਕਦੇ ਕੋਡੀ, ਕਦੇ ਸਿੱਧੀ।
ਮੈਨੂੰ ਜਦੋਂ ਮੈਂ ਪਾਣੀ ਪੀਆ ਨਾ, ਮੈਨੂੰ ਸਾਹ ਨਾਲ ਸਾਹ ਆਇਆ, ਪਰ ਹਜੇ ਵੀ ਲੱਗ ਨਹੀਂ ਰਿਹਾ ਸਾਹ ਨਾਲ ਸਾਹ। ਪੱਖੇ ਨੀਚੇ ਬੈਠੀ ਮੈਂ, ਮੈਨੂੰ ਫੇਰ ਵੀ ਇਹ ਲੱਗ ਰਿਹਾ। ਕਿਆ ਕਹਿ ਰਹੇ ਪਾਪਾ ਜੀ? ਓਹੋ, ਮੀਂਹ ਆ ਗਿਆ। ਮੈਂ ਤਾਂ ਜਾ ਕੇ ਅੰਦਰ ਪਈ ਸੀਗੀ ਥੋੜੀ ਦੇਰ, ਮੈਂ ਪੈ ਕੇ ਏਸੀ 'ਚ ਥੋੜੀ ਜਿਹੀ ਰੈਸਟ ਮਿਲੀ ਹੈ। ਮੈਂ ਕਿਹਾ ਸੀਗਾ ਵੀ ਇੰਨੀ ਜ਼ਿਆਦਾ ਗਰਮੀ ਹੈ ਨਾ ਵੀ ਪੱਕਾ ਮੀਂਹ ਤਾਂ ਆਊਗਾ, ਆ ਗਿਆ। ਆਹ, ਪਤਾ ਨਹੀਂ ਰੱਬ ਦਾ ਕਿਆ ਸ਼ੁਕਰ ਹੈ ਕਿਆ ਨਹੀਂ, ਉਵੇਂ ਪੰਜਾਬ ਨੂੰ ਹੜਾਉਣ ਤੇ ਲੱਗਿਆ ਪਿਆ। ਸਰਫ ਵਾਲਾ ਡੱਬਾ। ਪਾਪਾ ਜੀ, ਆ ਮਿੱਟੀ ਦਾ ਤਸਲਾ ਗੇਰ ਦੋ ਚੱਕ ਕੇ, ਮਿੱਟੀ ਦਾ ਤਸਲਾ ਉੱਧਰ ਗੇਰ ਦੋ ਚੱਕ ਕੇ। ਮੈਂ ਉਰੇ ਚੁੱਲ੍ਹੇ ਪਰ ਕੋਈ ਚੀਜ਼ ਦੇ ਦੇਵਾਂ ਫਿਰ, ਨਹੀਂ ਚੁੱਲ੍ਹਾ ਖਰਾਬ ਹੋ ਜਾਏ। ਮੈਂ ਕਹਿ ਰਹੀ ਹਾਂ, ਆਹ ਮਿੱਟੀ ਦਾ ਤਸਲਾ ਚੱਕ ਕੇ ਉੱਧਰ ਗੇਰ ਦੋ ਚੁੱਲ੍ਹੇ ਕੇ ਉੱਪਰ ਨਾ, ਮੈਨੂੰ ਦੋ ਥੈਲੇ ਦੇ ਦੋ ਤਿੰਨ, ਮੈਂ ਉਹ ਗੇਰ ਦੇਵਾਂ ਥੈਲੇ।
ਪਤਾ क्या ਚੱਕਰ ਹੈ, ਮੈਂ ਵੀ ਦੇ
ਫਿਰ ਉਹ ਚੁੱਲ੍ਹਾ ਮੇਰਾ ਬਣਾਇਆ ਵਾ ਖਰਾਬ ਹੋ ਜਾਏਗਾ।
ਕਿਆ ਗੇਰਨਾ ਇਸ
ਇਹ ਮਿੱਟੀ ਦਾ ਤਸਲਾ ਚੱਕ ਕੇ ਪਰਾਂ ਗੇਰਿਆ, ਪਿੱਛੇ ਦੇ ਦੋ ਕੁ ਥੈਲੇ ਲਿਆਉਣ, ਮੈਂ ਥੈਲੇ ਗੇਰ ਕੇ ਉੱਪਰ ਮੰਜਾ ਖੜਾ ਕਰ ਦਵਾਂ ਉੱਥੇ। ਸਾਰਾ ਮੇਰਾ ਤਾਂ ਚੁੱਲ੍ਹਾ ਬਣਾਇਆ ਬਣਾਇਆ ਖਰਾਬ ਹੋ ਜਾਣਾ। ਆਏ ਓਏ, ਬਾਹਾਂ ਬਹੁਤ ਦੁਖ ਰਹੀਆਂ ਹੁਣ ਤਾਂ। ਇਹਨੂੰ ਪਿੱਛੇ ਬਚਾ ਕੇ ਬਚਾ ਕੇ ਹੌਲਾ। ਚਲ ਪਾਪਾ ਜੀ ਨੇ ਚੁਕਾਇਆ ਨਹੀਂ। ਮੈਂ ਸੋਚ ਰਹੀ ਸੀ ਵੀ ਸਰਦਾਰ ਜੀ ਜਾਂ ਲੇਬਰ ਵਾਲਾ ਆਪਣਾ ਹੈਲਪਰ ਆ ਜਾਊਗਾ ਹਨਾ ਭਈਆ, ਵੀ ਉਹ ਤੋਂ ਚੁਕਾ ਦੂੰਗੀ, ਪਰ ਨਹੀਂ, ਮੀਂਹ ਆਉਣਾ ਸ਼ੁਰੂ ਹੋ ਗਿਆ। ਮੈਨੂੰ ਇਹ ਵੀ ਚੱਕ ਹੋ ਜਾਊਗਾ ਤੇ ਥੈਲੇ ਲੈ ਕੇ ਆਵਾਂ ਹੁਣ ਉੱਧਰੋਂ, ਫਿਰ ਮੰਜਾ ਖੜਾ ਕਰੂੰਗੀ, ਮੰਜੇ ਦੇ ਉੱਪਰ ਕੋਈ ਪੰਨੀ ਵਗੈਰਾ ਪਾ ਦੂੰਗੀ। ਇੱਕ ਲਾਈਟ ਚਲੀ ਗਈ ਸੀਗੀ ਬਈ, ਦੁਬਾਰੇ ਆਈ ਹੈ ਹੁਣ ਮਸਾਂ। ਬਾਹਲੀ ਜ਼ਿਆਦਾ ਥੱਕ ਗਈ। ਆ ਦੇਖੋ ਪੱਚੀ ਦਰਾ ਕਿੰਨਾ ਭਰ ਕੇ ਚੱਲ ਰਿਹਾ। ਸਰਦਾਰ ਜੀ ਕਹਿੰਦੇ ਹੁਣ ਤਾਂ ਬਹੁਤ ਡਾਊਨ ਹੋ ਗਿਆ, ਪਹਿਲਾਂ ਤਾਂ ਬਹੁਤ ਜ਼ਿਆਦਾ ਸੀਗਾ ਆਹ। ਚੱਲ ਤਾਂ ਹੁਣ ਵੀ ਬਹੁਤ ਰਿਹਾ ਹੈ ਪਾਣੀ, ਉਵੇਂ ਕਹੀ ਜਾ ਰਹੇ ਥੋੜਾ ਹੈ ਥੋੜਾ ਹੈ। ਆ ਦੇਖੋ ਕਿੰਨਾ ਪਾਣੀ, ਕਿੰਨੀ ਸਪੀਡ ਨਾਲ ਆ ਰਿਹਾ, ਨਾਲੇ ਉਹ ਵੀ ਪਿੱਛੇ ਰੁਕ ਰਿਹਾ ਹੋਣਾ ਕਿਧਰੇ ਪਾਣੀ ਵੈਸੇ। ਉਹਦੇ ਬਹੁਤ ਸਪੀਡਾਂ ਚ ਆ ਰਿਹਾ ਪਾਣੀ। ਪੰਜਾਹ ਪਰਸੈਂਟ ਕਿੱਥੇ ਬਹੁਤ ਜ਼ਿਆਦਾ।
ਤਾਂ ਹੀ ਤਾਂ ਮੈਂ ਨਹੀਂ ਪਤਾ, ਤੈਨੂੰ ਪਤਾ ਹੀ ਨਹੀਂ ਹੈ।
ਫੋਨ ਦੇਖੀ, ਮੇਰੇ ਫੋਨ ਵਿੱਚ ਗਿਰਦਾ ਦਾ।
ਪੰਜਾਹ ਅੱਧਾ ਆਇਓ।
ਆ ਉਰੇ ਨੂੰ ਹੋ ਕੇ ਕਿੱਥੇ ਨੂੰ ਨਿਕਲ ਰਿਹਾ ਆ?
ਕੱਲ ਤਾਂ ਪਾਣੀ ਬਹੁਤ ਤੇਜ਼ ਥਾ, ਬਹੁਤ, ਮੈਂ ਕਿਹਾ ਬਹੁਤ ਜ਼ਿਆਦਾ ਸਪੀਡ ਮਾ ਥਾ।
ਉਰੇ ਨੂੰ ਕਿੱਥੇ ਨੂੰ ਨਿਕਲੇਗਾ? ਕਿਹੜੇ ਪੁਲ ਕੇ ਨੀਚੇ ਨਿਕਲਾ ਅੱਗੇ?
ਇਹ ਤਾਂ ਮੈਨੂੰ ਵੀ ਨਹੀਂ ਪਤਾ।
ਉਹ ਉੱਧਰ ਤਾਂ ਉੱਥੇ ਨੇੜੇ ਨੂੰ ਜਾ ਰਿਹਾ ਆ, ਉਰੇ ਉਰੇ ਨੂੰ ਲੰਘ ਕੇ ਜਾ ਰਿਹਾ।
ਇਹ ਟੇਢਾ ਆਇਓ।
ਲਓ ਜੀ, ਪੰਜ ਵੱਜ ਰਹੇ ਨੇ ਸ਼ਾਮ ਦੇ, ਪੂਰੇ ਦੋ ਘੰਟੇ ਲੱਗੇ ਨੇ ਚੁੱਲ੍ਹੇ ਦੇ। ਸਾਢੇ ਚਾਰ ਵਜੇ ਮੈਂ ਅੰਦਰ ਗਈ ਸੀਗੀ। ਆ ਦੇਖੋ, ਮੈਂ ਇਦਾਂ ਪੱਲੀ ਪਾ ਕੇ ਉੱਪਰ ਇਹ ਉਹ ਕਰਤਿਆ, ਬਾਕੀ ਸਮਾਨ ਚੱਕਦਾ। ਇਹ ਤਸਲਾ ਚੱਕ ਬੱਛੇ ਰੱਖਣਾ ਜਾਂ ਧੋਣੀ ਹੈ, ਕਹੀ ਚੱਕਣੀ ਹੈ ਤੇ ਮੋਟਰ ਆਪਾਂ ਨੇ ਚਲਾਤੀ।
ਹੁਣ ਜਦੋਂ ਤੱਕ ਟੈਂਕੀ ਨਹੀਂ ਭਰਦੀ, ਉਦੋਂ ਤੱਕ ਬਾਹਰੇ ਘੁੰਮਣਾ ਪੈਣਾ। ਜੇ ਅੰਦਰ ਜਾ ਕੇ ਪੈ ਗਈ, ਕਈ ਵਾਰੀ ਅੱਖ ਲੱਗ ਜਾਂਦੀ ਹੈ ਹਨਾ, ਫੇਰ ਟੈਂਕੀ ਜ਼ਿਆਦਾ ਉਛਲ ਜੂਗੀ। ਹਾਏ ਹਾਏ, ਬਹੁਤ ਧੁੱਪ 'ਚ ਇੱਕ ਵਾਰ ਤਾਂ ਰੜ ਗਈ ਐਨ ਧੁੱਪ 'ਚ ਬਹੁਤ ਜ਼ਿਆਦਾ। ਜਿਵੇਂ ਮੈਂ ਤਾਂ ਸੋਚ ਰਹੀ ਵੀ ਘੰਟਾ ਐਨ ਚੰਗੀ ਤਰ੍ਹਾਂ ਰੈਸਟ ਕਰਕੇ ਨਾ ਫਿਰ ਉਸ ਤੋਂ ਬਾਅਦ 'ਚ ਸਿਰ ਧੋ ਲੂੰਗੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ ਗਈ ਸੀਗੀ। ਆ ਇੱਧਰ ਪਾਪਾ ਜੀ ਨੇ ਪਤਾ ਨਹੀਂ ਕੀ ਸਰੋਂ ਸਰੋਂ ਜੀ ਸਿੱਟੀ ਹੈ, ਇੱਧਰ ਵੀ ਸਿੱਟਤੀ ਵੀ ਚਲੋ ਪਾਣੀ 'ਚ ਹਨਾ ਗਿੱਲ 'ਚ ਜੰਮ ਜੂਗੀ। ਤੇ ਆਹ ਚਰੀ 'ਚ ਤਾਂ ਪਾਣੀ ਉਤਰ ਗਿਆ, ਉਹ ਖੇਤ 'ਚ ਵੀ ਪਾਣੀ ਸੁੱਕ ਗਿਆ। ਬਸ ਹੁਣ ਬਾਬਾ ਮਿਹਰ ਕਰੇ ਵੀ ਹੁਣ ਨਾ ਮੀਂਹ ਪਵੇ ਨਾ ਪਾਣੀ ਆਵੇ, ਜਿੱਧਰ ਵਿਚਾਰਾ ਬੰਨ ਬੁੰਨ ਕੋਈ ਟੁੱਟਿਆ ਉੱਧਰ ਵੀ ਠੀਕ ਠਾਕ ਹੋ ਜਾਵੇ ਹਨਾ ਸਭ ਕੁਛ। ਬਹੁਤ ਮੁਸ਼ਕਲ ਦੇ ਪਲ ਚੱਲ ਰਹੇ ਨੇ। ਤੇ ਚਮਾਰੂ ਲਾਛੜੂ ਜਿਹੜਾ ਹਨਾ ਉੱਧਰ ਦੂਜੀ ਸਾਈਡ ਉੱਧਰ ਅੱਠ ਅੱਠ ਫੁੱਟ ਕਹਿੰਦੇ ਨੇ ਪਾਣੀ, ਸੱਤ ਸੱਤ ਅੱਠ ਅੱਠ ਫੁੱਟ। ਤੇ ਉਹ ਇੱਕ ਆਪਣਾ ਭੈਣ ਭਰਾ ਹੈ ਕੋਈ ਉੱਧਰ, ਪਤਾ ਨਹੀਂ ਕਿਹੜਾ ਪਿੰਡ, ਮੈਨੂੰ ਪਿੰਡ ਦਾ ਨਾਮ ਨਹੀਂ ਯਾਦ ਆ ਰਿਹਾ। ਉਹਨਾਂ ਨੂੰ ਮੈਂ ਰਾਤੀ ਫੋਨ ਕਰਿਆ ਸੀਗਾ, ਉਹਨਾਂ ਨੇ ਕੁਛ ਵੀਡੀਓਜ਼ ਭੇਜੀਆਂ ਨੇ ਆਪਾਂ ਨੂੰ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜ਼ਰੂਰ। ਤੇ ਬਾਕੀ ਜਿਹੜਾ ਗੰਦਾ ਨਾਲਾ ਸੀਗਾ ਉਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ। ਬਸ ਹੁਣ ਤਾਂ ਸਾਹ ਬੜਾ ਔਖਾ ਰਲ ਰਿਹਾ ਧੁੱਪ 'ਚ ਫਿਰ ਕੇ।
ਆ ਤਾਂ ਪਾਣੀ ਚ ਪਿੱਛੇ ਪਾਸੇ ਤੇ ਇਹ ਲਾਇਆ ਹੋਣਾ, ਰੋਕਿਆ ਹੋਣਾ ਮੈਨੂੰ। ਅੱਛਾ। ਹਾਂਜੀ। ਮੇਰੇ ਤਾਂ ਚੁੰਨੀਆਂ ਨਹਾਉਣੇ ਜੀ ਕਰਦਾ ਯਾਰ।
ਪਹੁੰਚ ਗਏ ਬਾਈ ਆਪਾਂ ਪਿੰਡ ਚਮਾਰੂ ਮਾ, ਟਰੈਕਟਰ ਲੈ ਗਿਆ ਆਪਣੇ ਵਾਲਾ ਛੱਤੀ ਤੀਹ।
ਰਿਪੋਰਟਰ ਵੀ ਆਏ ਵੇ ਆ।
ਛੱਤੀ ਤੀਹ।
ਹਾਂ, ਪਿੰਡਾ ਮੜੋਲੀ ਜ਼ਰੂਰੀ ਆ। ਗਲ ਪੈ ਜਾਏਗਾ ਵਿੱਕੀ ਆ।
ਇਹ ਬਾਈ ਲਾਛੜੂ ਦੇ ਬੜੇ ਆਪਾਂ ਚਮਾਰੂ ਕਣੀ ਨੂੰ, ਗੋਡੇ ਗੋਡੇ ਪਾਣੀ ਆ ਗਿਆ। ਇਹ ਗਰਾਊਂਡ ਹੈ ਬਾਈ ਸਕੂਲ ਵਾਲਾ, ਸਟੇਡੀਅਮ ਬਣਾਇਆ ਤੇ ਜਿਹੜਾ ਨਵਾਂ। ਪਾਣੀ ਦੇ ਵਿੱਚ ਬਾਈ ਘੋਰ ਮਿੱਟੀ ਵੀ ਬਹੁਤ ਆ ਰਹੀ ਹੈ, ਮਤਲਬ ਸਾਫ਼ ਪਾਣੀ ਨਹੀਂ ਹੈਗਾ, ਰੇਗਾ ਬਹੁਤ ਹੈ। ਲੋਰ ਤੋਂ ਬਿਜਲੀ ਵਾ ਜਾਣਾ ਆਉਣਾ ਬੰਦ ਕਰਿਆ ਵਾ ਬਿਲਕੁਲ ਬਾਈ।
हाँ भाई विक्की।
ਹਾਂ ਬਈ।
बुरा हाल है भाई।
ਦੇਖਣ ਦੌਰਾ।
दौरा क्या करेगा भाई, जिसकी फसल मर गई, पुत्ता मंगो पाली भी। ਟੰਡਾ ਕਰ ਲੈ ਬਾਈ ਅੱਗੇ ਮਾੜਾ ਮੋਟਾ ਟੋਆ ਟੋਆ ਖਵਾ ਕੋਈ। ਹਾਂ, ਟਰੈਕਟਰ ਤੋਂ ਲੰਘ ਸਕਾ ਬਾਈ ਉਰੇ ਨੂੰ। ਖਾਰ ਪੈ ਗਈ ਸੜਕ ਮਾਰ। ਨਹੀਂ ਜਾਂਦੇ ਵੀਰ, ਨਹੀਂ ਜਾਂਦੇ। ਲੈ ਬਾਈ, ਕਿਸ ਤਰ੍ਹਾਂ ਗਿਰ ਰਿਹਾ ਪਾਣੀ ਦੇਖੋ।